ਉਮਰ ਦੀ ਛੋਟੀ ਹੈ ਜੀ।
ਉਮਰ ਦੀ ਹਜੇ ਛੋਟੀ ਹੈ, ਦੂਜਾ ਸੂਆ ਸੂੰਦੀ ਹੈ। ਪਹਿਲੇ ਸੂਏ ਇਹਨੇ 14 ਲੀਟਰ ਦੁੱਧ ਕੱਢਿਆ ਹੈਗਾ।
ਠੀਕ ਹੈ, ਤੇ ਪਹਿਲਾ ਸੂਆ ਤੁਹਾਨੂੰ ਜਿਹੜੀ ਅਡਰ ਦੀ ਸ਼ੇਪ ਆ ਮੈਂ ਦਿਖਾਉਣਾ, ਮੈਂ ਬਹਿ ਕੇ ਦਿਖਾਉਣਾ, ਨਾਲੇ ਝੋਟੀ ਡਰੂਗੀ ਨਾ, ਝੋਟੀ ਸੂਣ ਵਾਲੀ ਝੋਟੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ? ਤਾਂ ਅੱਜ ਤੁਹਾਡੇ ਵਾਸਤੇ nillravi ਦਾ ਬਹੁਤ ਚੰਗਾ ਨਗੀਨਾ ਕੱਢ ਕੇ ਲਿਆਂਦਾ ਤੇ ਬਹੁਤ ਚੰਗੀ ਝੋਟੀ ਹੈ ਸਿੰਗਲ ਹੱਡੀ ਦੀ। ਸਿੰਗਲ ਹੱਡੀ ਜਿਵੇਂ ਮੰਨ ਲਓ ਬਣਤਰ ਆਪਾਂ ਪਾਕਿਸਤਾਨ ਦੇ ਵਿੱਚ ਵੱਧ ਦੇਖੀ ਜਾਂਦੀ ਹੈ ਨਾ, ਤਾਂ ਇਸ ਤਰ੍ਹਾਂ ਦੀ ਜਿਹੜੀ ਬਣਤਰ ਹੈ ਝੋਟੀ ਦੀ ਹੈ। ਤਾਂ ਨਾਲੇ ਬਾਈ ਨਾਲ ਆਪਾਂ ਗੱਲਬਾਤ ਵੀ ਕਰਾਂਗੇ, ਨਾਲੇ ਚੰਗੀ ਤਰ੍ਹਾਂ ਤੁਹਾਨੂੰ ਦਿਖਾਵਾਂਗੇ ਥਣ ਲੇਵਾ ਚੱਡਾ ਤੇ ਬਾਕੀ ਝੋਟੀ ਤਾਂ ਇੱਕ ਵਾਰੀ ਦੇਖ ਕੇ ਭੁੱਖ ਲਹਿੰਦੀ ਹੈ। ਤਾਂ ਆਓ ਫਿਰ ਨਾਲੇ ਤਾਂ ਬਾਈ ਨਾਲ ਆਪਾਂ ਕਰਾਉਣੇ ਆ ਗੱਲਬਾਤ ਤੇ ਨਾਲੇ ਜਿਹੜੇ ਤੁਹਾਨੂੰ ਝੋਟੀ ਦੇ ਜਿਹੜੇ ਦਰਸ਼ਨ ਕਰਵਾਉਣੇ ਆ। ਵਧੀਆ ਸ਼ੌਕੀਨ ਮੁੰਡੇ ਆ ਤੇ ਬਾਈ ਪਹਿਲਾਂ ਬੈਂਕ ਦੇ ਵਿੱਚ ਹੀ ਕੰਮ ਕਰਦਾ ਸੀ ਤੇ ਹੁਣ ਬਾਈ ਉਹ ਨੌਕਰੀ ਛੱਡ ਕੇ ਤੇ ਪਸ਼ੂਆਂ ਦੀ ਜੌਬ ਤੇ ਆ ਗਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸਭ ਠੀਕ ਹੈ ਵੀਰੇ?
ਹਾਂ ਬਾਈ, ਵਧੀਆ ਵਧੀਆ।
ਤੇ ਆਪਾਂ ਸਭ ਤੋਂ ਪਹਿਲਾਂ ਗੇੜਾ ਦਵਾਉਣ ਤੋਂ ਪਹਿਲਾਂ ਆਪਾਂ ਝੋਟੀ ਦੀ ਡਿਟੇਲ ਬਾਰੇ ਜਾਣਦੇ ਹਾਂ। ਤੇ ਇਹ ਆਪ ਕਿਹੜੇ ਸੀਮਨ ਦੀ ਹੈ?
ਆਪ ਬਾਈ ਇਹ CRIV ਨਾਭੇ ਵਾਲੇ 872 ਦੀ ਹੈ।
ਆਪ 872 ਦੀ ਹੈ।
ਹਾਂ, ਗੱਬਣ ਹੁਣ NR 12 ਤੋਂ ਆ।
NR 12 ਤੋਂ ਗੱਬਣ ਹੈ, ਉਹ ਵੀ ਨਾਭੇ ਵਾਲਾ।
ਉਹ ਵੀ ਨਾਭੇ ਵਾਲਿਆਂ ਦਾ ਹੈਗਾ ਬਾਈ।
ਠੀਕ ਹੈ ਜੀ।
ਦੂਜਾ ਸੂਆ ਇਹ ਸੂੰਦੀ ਆ ਹੁਣ।
ਠੀਕ ਹੈ।
ਤੇ 21 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਓਕੇ, ਉਮਰ ਦੀ ਛੋਟੀ ਹੈ ਜੀ।
ਉਮਰ ਦੀ ਹਜੇ ਛੋਟੀ ਹੈ, ਦੂਜਾ ਸੂਆ ਸੂੰਦੀ ਆ। ਪਹਿਲੇ ਸੂਏ ਇਹਨੇ 14 ਲੀਟਰ ਦੁੱਧ ਕੱਢਿਆ ਹੈਗਾ।
ਠੀਕ ਹੈ, ਤੇ ਪਹਿਲਾ ਸੂਆ ਮੇਰੇ ਹਿਸਾਬ ਨਾਲ ਫਿਰ ਇਹ ਤੁਸੀਂ 2.5 ਸਾਲਾਂ ਤੋਂ ਪਹਿਲਾਂ ਹੀ ਲੈ ਲਿਆ?
ਪਹਿਲਾਂ ਹੀ ਲੈ ਲਿਆ। ਦੂਜੀ ਗੱਲ ਕੀ ਆ ਬਾਈ, ਇਹ ਜਿਹੜਾ ਦੁੱਧ ਦਿੰਦੀ ਆ ਜਮਾ ਲਾਸਟ ਤੱਕ ਦਿੰਦੀ ਆ।
ਵੀ ਛੱਡਣੀ ਪਊ।
ਮਹੀਨੇ 'ਚ ਜਦੋਂ ਛੱਡੀ ਆ 8 ਕਿਲੋ ਦੁੱਧ ਤੋਂ ਡਰਾਈ ਕੀਤੀ ਆ।
ਓਕੇ, ਵੀ ਡਰਾਈ ਆਪਾਂ ਨੂੰ ਕਰਨੀ ਪਊ, ਐ ਨਹੀਂ ਵੀ ਲੋਕਾਂ
ਨਹੀਂ ਹੈਗਾ ਵੀ ਭਾਜੂ ਜਾਂ ਟੀਕਾ, ਚਾਹੇ ਬਾਈ ਵਿਹੜੇ 'ਚ ਬੰਨ੍ਹ ਕੇ ਚੋਈ ਚੱਲਿਓ।
ਓਕੇ।
ਪਹਾੜੇ ਦੀ ਵੀ ਨਹੀਂ ਲੋੜ ਹੈਗੀ, ਦੋਨੇ ਪਾਸੇ ਬਹਿ ਕੇ ਚੋਈ ਜਾਣ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ।
ਵੀ ਇੰਨਾ ਕੁ ਜਾਣੀ ਕਿ ਗੁਣ ਹੈ ਝੋਟੀ ਬਾਕੀ ਝੋਟੀ ਵੀ ਬਹੁਤ ਪਿਆਰੀ ਹੈ।
ਗੁਣ ਹੈ ਝੋਟੀ ਦੇ ਵਿੱਚ।
ਮਾੜਾ ਜਿਹਾ ਇੱਧਰ ਨੂੰ ਮਾੜਾ ਤਲੈਰਾ ਫੜ ਕੇ ਮੂੰਹ ਕਰੀ, ਸਾਰਿਆਂ ਤੋਂ ਪਹਿਲਾਂ ਮੂੰਹ ਤੇ ਲਓ ਵੀ ਮਿੱਤਰੋ, ਦੇਖੋ ਇੱਧਰਲੇ ਪਾਸੇ ਨੱਕ ਦੇ ਉੱਤੇ ਟੇਢਾ ਨਿਸ਼ਾਨ ਤੇ ਅੱਖ ਦੇਖੋ ਜਗਦੀ, ਤੇ ਉਮਰ ਤੁਹਾਨੂੰ ਝੋਟੀ ਦੇ ਸਿੰਗਾਂ ਤੋਂ ਹੀ ਐਸਟੀਮੇਟ ਲੱਗ ਗਿਆ ਹੋਊ ਵੀ ਉਮਰ ਬਹੁਤ ਛੋਟੀ ਹੈ। ਤਾਂ ਪੈਰਾਂ ਤੇ ਫੁੱਲ ਨਿਸ਼ਾਨ, ਬਿਊਟੀ ਕੰਪੀਟੀਸ਼ਨ ਵਾਲੀ ਝੋਟੀ ਹੈ, ਤਾਂ ਜਾਣੀ ਕਿ ਵੀ ਬਿਊਟੀ ਵਾਲੀ ਹੈ। ਕੰਪੀਟੀਸ਼ਨ ਆਪਣੇ ਮੂੰਹ ਚੋਂ ਨਿਕਲ ਜਾਂਦਾ ਵੀ ਬਿਊਟੀ ਵਾਲੀ ਹੈ। ਕੰਪੀਟੀਸ਼ਨ ਤਾਂ ਚਲੋ ਜੇ ਲਾਉਣੀ ਆ ਭਰਾ ਨੇ ਇਦਾਂ ਦੀਆਂ ਝੋਟੀਆਂ ਚਾਹੀਦੀਆਂ ਹੁੰਦੀਆਂ, ਤਾਂ ਉਹ ਗੱਲ ਵੱਖਰੀ ਹੈ ਵੀ ਮੂਹਰੇ ਖੜਨਾ, ਦੋ ਚਾਰ ਨੰਬਰ ਮਗਰ ਖੜਨਾ, ਪਰ ਬਹੁਤ ਜ਼ਿਆਦਾ ਸੋਹਣੀ ਤੇ ਸਿੰਗਲ ਹੱਡੀ ਦੀ ਝੋਟੀ ਹੈ। ਤਾਂ ਕੱਦ ਕਾਠ ਤੁਸੀਂ ਦੇਖ ਸਕਦੇ ਆ, ਪਿੱਠ ਪੁੜਾ ਵੀ ਤੁਹਾਨੂੰ ਦਿਖਾਉਣੇ ਆ।
ਥਣ ਵੀ ਬਾਈ ਐ
ਬਾਈ ਇੱਧਰ ਨੂੰ ਮਾੜਾ ਜਿਹਾ ਕਰਿਓ, ਆਪਾਂ ਖੜੀ ਨੂੰ ਦਿਖਾਈਏ ਮਾੜਾ ਜਿਹਾ, ਫਿਰ ਡਰਦਾ ਨਹੀਂ ਹੁੰਦਾ, ਤੋਰੇ ਜਾਂਦਾ ਨਾ ਪਸ਼ੂ ਥੋੜਾ ਡਰਦਾ ਵੀ ਇੱਕ ਵਾਰੀ ਤਸੱਲੀ ਜੀ ਕਰਵਾ ਦਈਏ। ਤਾਂ ਇਹ ਦੇਖ ਸਕਦੇ ਆ ਬਾਈ, ਸਿੰਗਲ ਹੱਡੀ ਦੀ ਜਮਾ ਝੋਟੀ ਹੈ ਤੇ ਜਿਹੜੀ ਬਣਤਰ ਹੈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਵੀ ਦੱਸਦਾ, ਆਪਾਂ nillravi ਆਮ ਵੀ ਆਪਾਂ ਦੇਖਦੇ ਹੁੰਦੇ ਆ, ਜਮਾ ਇਹਦੀ ਵੀ ਜਿਹੜੀ ਬਾਡੀ ਢਾਂਚਾ ਨਾ ਬਿੱਲੋ ਵਰਗਾ ਹੈ, ਜਿਹੜਾ ਪੱਟ ਹੈ, ਜਿਵੇਂ ਆਮ ਇਹ ਚੀਜ਼ਾਂ ਸਿੱਖਣ ਨੂੰ ਬਹੁਤ ਮਿਲੀਆਂ ਸੀਗੀਆਂ ਜਦੋਂ ਪਹਿਲੀ ਵਾਰ ਮੇਲਿਆਂ 'ਚ ਜਾਂਦੇ ਆ, ਜਿਹੜੇ ਪੱਟ ਹੈ, ਪੱਟ ਜ਼ਿਆਦਾ ਮੋਟੇ ਚਾਹੀਦੀ ਹੈ। ਜਿਹੜੀ nillravi ਦੀ ਸ਼ੇਪ ਆ ਉਹ ਵੀ ਟਾਈਪ ਹੀ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਮਗਰੋਂ ਜ਼ਿਆਦਾ ਚੌੜੀ ਹੋਣੀ ਚਾਹੀਦੀ ਹੈ, ਮੂਹਰੋਂ ਜਾਂਦੀ ਜਾਂਦੀ ਪਤਲੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਹਰ ਗੁਣ ਹੈ, ਮੂੰਹ ਦੇ ਰੰਗ ਤੋਂ ਕੋਈ ਬੈਟਨੈਸ ਜ਼ਿਆਦਾ ਨਹੀਂ, ਸਾਰਾ ਪ੍ਰੋਪਰ ਢੰਗ ਦੇ ਨਾਲ ਜਿਹਨੂੰ ਆਪਾਂ ਰੰਗ ਕਹਿ ਦਿੰਦੇ ਆ ਵੀ ਮਿਣ ਕੇ ਪ੍ਰਮਾਤਮਾ ਨੇ ਇਹਦੇ 'ਚ ਰੰਗ ਭਰਿਆ।
ਤੇ ਉਹ ਰੰਗ ਭਰਿਆ ਹੋਇਆ ਤੇ ਦਿਨ ਹਜੇ ਇਹਦੇ ਚ ਪਏ ਆ। ਦਿਨ ਅੱਜ ਕਿੰਨੇ ਪਏ ਆ ਇਹਦੇ ਚ ਆਪਣੇ?
2 ਕੁ ਦਿਨ ਰਹਿੰਦੇ ਆ ਬਈ, 21 ਤਰੀਕ ਨੂੰ ਦਿਨ ਪੂਰੇ ਕਰਦੀ ਆ ਇਹ।
ਤੇ ਤੇਰੇ ਹਿਸਾਬ ਨਾਲ ਕਿੰਨੇ ਕੁ ਦਿਨਾਂ ਤੱਕ ਸੂ ਹਨਾ?
ਹਫਤਾ ਲੈ ਜੂ ਹਜੇ, ਹਫਤਾ ਲੈ ਜੂ ਆਰਾਮ ਨਾਲ।
ਵੀ ਹਜੇ ਥੋੜੀ ਜਿਹੀ ਬਾਈ ਢਾਈ ਜੀ ਘੱਟ ਲੱਗਦੀ ਆ, ਪਸ਼ੂ ਦੱਸ ਹੀ ਦਿੰਦਾ ਹੁੰਦਾ ਤੇ ਇੱਕ ਦੋ ਦਿਨ ਪਹਿਲਾਂ ਸੂਣ ਵਾਲਾ।
ਬਾਈ ਤਾਂ ਜੀ ਘੱਟ ਦੱਸ ਹੀ ਦਿੰਦਾ। ਹਾਂ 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 ਹਾਂ।
ਤੇ ਬਾਕੀ ਥਣ ਥੁਣ ਵੀ ਬਹੁਤ ਪਿਆਰਾ ਲੱਗਿਆ ਵਾ। ਤੇ ਝੋਟੀ ਤੁਸੀਂ ਇੱਕ ਵਾਰੀ ਤੁਸੀਂ ਬਾਈ ਦੇ ਨਾਲ ਖੜੀ ਵੀ ਤੁਸੀਂ ਦੇਖ ਸਕਦੇ ਆ। ਤਾਂ ਤੁਹਾਨੂੰ ਪ੍ਰੋਪਰ ਢੰਗ ਦੇ ਨਾਲ ਮੈਂ ਦਿਖਾਵਾਂ। ਬਾਈ ਖੋਲੀ ਫਿਰ ਝੋਟੀ, ਆਪਾਂ ਤੁਹਾਨੂੰ ਗੇੜਾ ਵੀ ਦਵਾਉਣੇ ਆ। ਝੋਟੀ ਝਾਕਦੀ ਵਿਚਾਰੀ ਮੇਰੇ ਕੰਨੀ ਆ ਵੀ ਕਰਦਾ ਕੀ ਹੈ ਇਹ। ਦੇਖੋ ਜੀ ਪ੍ਰੋਪਰ ਢੰਗ ਨਾਲ ਤੁਹਾਨੂੰ ਜਿਹੜੀ ਅਡਰ ਦੀ ਸ਼ੇਪ ਆ ਮੈਂ ਦਿਖਾਉਣਾ, ਮੈਂ ਬਹਿ ਕੇ ਦਿਖਾਉਣਾ, ਨਾਲੇ ਝੋਟੀ ਡਰੂਗੀ ਨਾ, ਝੋਟੀ ਸੂਣ ਵਾਲੀ ਝੋਟੀ ਆ। ਮੋੜ ਲਿਓ, ਮੋੜ ਲਿਓ,
ਨਾ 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 ਨਾ।
ਕੋਈ ਨਾ ਕੋਈ ਨਾ, ਹੌਲੀ ਹੌਲੀ ਮੋੜ ਲਿਓ। ਦੇਖੋ ਬਾਈ ਚਾਰੇ ਪਾਸੋਂ ਥਣ ਤੁਸੀਂ ਦੇਖ ਸਕਦੇ ਆ, ਮੁੱਠੀ ਵਾਲਾ ਥਣ ਆ, ਬਹੁਤ ਪਿਆਰਾ ਥਣ ਆ ਬਾਈ। ਤੇ ਮਗਰਲੀ ਵਾਰ ਇਹਨੇ ਬੱਚਾ ਕੀ ਦਿੱਤਾ ਸੀ?
ਮਗਰਲੀ ਵਾਰ ਕੱਟਾ ਸੀਗਾ ਬਾਈ, ਉਹ ਸੇਲ ਕਰਤਾ ਸੀ ਆਪਾਂ ਨੇ।
ਅੱਛਾ, ਮਗਰਲੀ ਵਾਰ ਕੱਟਾ ਸੀ, ਉਹ ਸੇਲ ਕਰਤਾ ਸੀਗਾ।
ਹਾਂ ਹਾਂ ਹਾਂ
ਤਾਂ ਬਹੁਤ ਜ਼ਿਆਦਾ ਪਿਆਰੀ ਹੈ। ਤੇ ਹੁਣ ਉਮੀਦ ਕਰਦੇ ਆ ਵੀ ਸ਼ਾਇਦ ਕੱਟੀ ਦੇਵੇ ਇਹ, ਠੀਕ ਹੈ।
ਹਾਂ ਹਾਂ।
ਤਾਂ ਕਹਿੰਦੇ ਹੁੰਦੇ ਆ ਚਲੋ ਜਿਹੜੇ ਭਰਾ ਕੋਲੇ ਵੀ ਜਾਣੀ ਆ ਕੱਟੀ ਦੇਵੇ ਤਾਂ ਵਾਧਾ ਦੁੱਗਣਾ ਹੁੰਦਾ। ਤੇ ਵੀਰੇ ਇੱਕ ਵਾਰੀ ਨੰਬਰ ਬੋਲਿਓ ਤੁਹਾਡਾ।
99152 72941,
99152 72941।
72941।
ਇਹ
ਹਾਂ, ਨਾਮ ਮੇਰਾ ਸਿਕੰਦਰਪਾਲ ਸਿੰਘ, ਪਿੰਡ ਖੀਵਾ ਖੁਰਦ।
ਸਿਕੰਦਰਪਾਲ ਸਿੰਘ, ਸਿਕੰਦਰਪਾਲ ਸਿੰਘ, ਪਿੰਡ ਖੀਵਾ ਖੁਰਦ ਆ ਜਾਂਦਾ ਇਹ।
ਹਾਂਜੀ, ਖੁਰਦ, ਜ਼ਿਲ੍ਹਾ ਮਾਨਸਾ ਪੈਂਦਾ। ਇਧਰੋਂ ਧਨੌਲਾ ਨੇੜੇ, ਬਰਨਾਲਾ, ਚੀਮਾ ਮੰਡੀ, ਸੁਨਾਮ, ਇਧਰੋਂ ਮਾਨਸਾ ਭੀਖੀ।
ਇਧਰੋਂ ਮਾਨਸਾ ਭੀਖੀ ਨੇੜੇ, ਇੱਧਰ ਭੀਖੀ ਦੇ ਨਾਲ ਹੀ ਰਹਿ ਜਾਂਦਾ ਮੈਨੂੰ ਲੱਗਦਾ, 7-8 ਕਿਲੋਮੀਟਰ ਹੈ।
ਹਾਂ, ਇਧਰੋਂ ਭੀਖੀ ਤੋਂ 7-8 ਕਿਲੋਮੀਟਰ ਹੀ ਆ, ਇਧਰੋਂ ਚੀਮਿਆਂ ਤੋਂ 7 ਕਿਲੋਮੀਟਰ ਹੈ, 10-12 ਕਿਲੋਮੀਟਰ ਹੈ।
ਠੀਕ ਹੈ, ਧਨੌਲੇ ਤੋਂ ਇਹ 10-12 ਕਿਲੋਮੀਟਰ ਹੋ। ਬਿਲਕੁਲ ਇਸੇ ਰੋਡ ਤੇ ਆ ਗਿਆ, ਧਨੌਲੇ ਭੀਖੀ ਰੋਡ ਵਾਲੇ ਤੇ,
ਇਸੇ ਰੋਡ ਤੇ ਆ ਗਿਆ। ਜਿਹੜਾ ਧਨੌਲੇ ਤੋਂ ਭੀਖੀ ਨੂੰ ਰੋਡ ਜਾਂਦਾ, ਉਹ ਤੋਂ ਹਟਮਾ 4 ਕਿਲੋਮੀਟਰ।
ਉਹ ਤੋਂ ਹਟਵਾਂ। ਤਾਂ ਲਓ ਵੀ ਮਿੱਤਰੋ, ਐਡਰੈਸ ਵੀ ਦੱਸਤਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਬਾਈ ਦੇ ਨਾਲ ਕਨੈਕਟ ਕਰੋ। ਤੁਹਾਨੂੰ ਦੱਸਿਆ ਵੀ ਪਹਿਲੀ ਵਾਰ ਦਾ ਵੀ ਜਿਹੜਾ ਦੁੱਧ ਸੀਗਾ ਇਹਨੇ 14 ਕਿਲੋ ਦਿੱਤਾ ਸੀ। ਉਮਰ ਦੀ ਬਾਈ ਦੇ ਮੁਕਾਬਲੇ ਇਹ 2.5 ਸਾਲਾਂ ਤੋਂ ਪਹਿਲਾਂ 2 ਮਹੀਨੇ ਸਵਾਲੀ ਸੀ, ਇਹਨਾਂ ਨੇ 2.25 ਸਾਲਾਂ ਤੋਂ ਬਾਅਦ ਸੂਪੀ ਸੀ ਤੇ ਹੁਣ ਨਾਲ ਦੀ ਨਾਲ ਹੀ ਪ੍ਰੈਗਨੈਂਟ 35-40 ਦਿਨਾਂ 'ਚ ਇਹ ਕਹਿੰਦੇ ਕਰਵਾ ਲਈ ਸੀ ਤੇ ਹੁਣ ਜਿਹੜਾ ਦੂਜਾ ਸੂਆ ਤਕਰੀਬਨ 3.5 ਸਾਲ ਦੀ ਸੂ ਰਹੀ ਹੈ।
ਹਾਂ ਬਈ ਹਾਂ, ਆਰਾਮ ਨਾਲ
ਤੇ ਬਾਈ ਦੀ ਇਮਾਨਦਾਰੀ ਦੀ ਇੱਕ ਮਿਸਾਲ ਤੁਹਾਨੂੰ ਦਿਖਾਉਣਾ ਵੀਰੇ, ਕੋਈ ਵੀ ਬੰਦਾ ਤਾਂ ਤੁਸੀਂ ਐਂ ਜੱਜ ਨਹੀਂ ਕਰ ਸਕਦਾ ਵੀਰੇ ਵੀ ਦੂਜਾ ਸੂਆ ਸੂੰਦੀ ਹੈ ਝੋਟੀ। ਕਹਿਣ ਨੂੰ ਇਹ ਵੀ ਬਾਈ ਕਹਿ ਸਕਦਾ ਸੀ ਤੇ ਅਸੀਂ ਵੀ ਜਦੋਂ ਆਉਣ ਸਾਰ ਖੜ ਗਏ, ਖੜ ਕੇ ਤੇ ਆਉਣ ਸਾਰ ਮੈਂ ਤੇ ਡਾਕਟਰ ਆਏ ਵੇ ਸੀਗੇ ਅੱਜ ਆਪਣਾ ਜਸਵੀਰ ਨਿੰਮ ਵਾਲੇ ਕੋਠੇ ਵਾਲਾ, ਤੇ ਡਾਕਟਰ ਵੀ ਕਹਿੰਦਾ ਪਹਿਲੇ ਸੂਏ ਝੋਟੀ ਆ ਤੇ ਝੋਟੀ ਕਹਿੰਦਾ ਦੇਖ, ਕਹਿੰਦਾ ਭੁੱਖ ਲੈਂਦੀ ਹੈ, ਕਿਉਂਕਿ ਉਹ ਪਹਿਲਾਂ ਇੱਧਰ ਗੇੜਾ ਮਾਰੀ ਜਾਂਦਾ ਸੀ। ਤੇ ਬਾਈ ਦੀ ਇਮਾਨਦਾਰੀ ਦੇਖੋ, ਬਾਈ ਨੇ ਫਿਰ ਦੱਸਿਆ ਵੀ ਬਾਈ ਪਹਿਲੇ ਸੂਏ ਨਹੀਂ, ਪਹਿਲੇ ਸੂਏ ਬਾਹਲੀ ਛੋਟੀ ਸਵਾਲੀ ਸੀ, ਸੂਆ ਇਹਦਾ ਦੂਜਾ ਹੈ ਤੇ ਪਰ ਉਮਰ ਦੇ ਹਿਸਾਬ ਨਾਲ ਇੱਕ ਤਰ੍ਹਾਂ ਪਹਿਲਾ ਸੂਏ ਵਾਂਗੂ ਹੀ ਆ ਇਹ। ਤੇ ਇਧਰੋਂ ਹੱਕੀ ਬਾਈ ਮਾੜਾ ਜੀ, ਤੇ ਇਧਰਲੇ ਪਾਸੇ ਮਾੜਾ ਜਿਹਾ ਹੱਕ ਦੋ, ਮਾੜਾ ਜਿਹਾ ਟਾਈਟ ਜਿਹਾ ਕਰੀ ਖੜੀ ਹੈ ਲੱਤਾਂ।
ਹੈ ਬਈ।
ਤੇ ਹਜੇ ਤੁਸੀਂ ਬਾਕੀ ਜਿਹੜੀ ਅਡਰ ਦੀ ਬਣਤਰ ਹੈ ਉਹ ਤੁਸੀਂ ਦੇਖ ਸਕਦੇ ਆ, ਤੇ ਬਾਕੀ ਜਿਹੜਾ ਹਜੇ ਢਿੱਲ ਪਾਣਾ ਅਡਰ ਦੇ ਵਿੱਚ ਉਹ ਵੀ ਤੁਸੀਂ ਦੇਖ ਸਕਦੇ ਆ ਵੀ ਜਾਣੀ ਕਿ ਸੂਣ ਵਾਸਤੇ ਹਜੇ ਤਿਆਰ ਨਹੀਂ ਇਹ। ਇਹਨੇ ਹਫਤਾ ਘੱਟੋ ਘੱਟ ਲੈ ਜਾਣਾ ਤੇ ਆਰਡਰ ਹਜੇ ਹੋਰ ਵੀ 5-4 ਉਂਗਲਾਂ ਮਗਰ ਨੂੰ ਇਹਨੇ ਕੱਢਣਾ, ਹਜੇ ਤੰਨ ਹੈ, ਕਿਉਂਕਿ ਜਿਹੜਾ ਢਿੱਲਾਪਣ ਹੁੰਦਾ ਆਪਾਂ ਨੂੰ ਸਾਰੇ।
ਲੈ ਜਾਣਾ ਬਈ ਹਫਤਾ ਰਾਂ ਕੱਢਣਾ। ਸੂਣ ਵੇਲੇ ਬਈ ਬਹੁਤ ਵਧੀਆ ਬਣਾਉਂਦੀ ਅਡਰ ਇਹ, ਪੂਰਾ ਵਧੀਆ ਫਸ ਕੇ ਤੁਰਦੀ ਆ, ਹਜੇ ਤਾਂ ਇਹ ਲੈਂਦੀ ਆ ਪੂਰਾ ਫਸਣਾ ਇਹਨੇ ਬਈ।
ਓਕੇ, ਵੀ ਫਸ ਜੂ। ਹਾਂ, ਉਦੋਂ ਮੌਕੇ ਤੇ ਫਸੂ ਆਰਡਰ।
ਹਾਂ
ਤੇ ਹੁਣ ਥੋੜਾ ਜਿਹਾ ਦੇਖੋ ਮੈਥੋਂ ਜਗਦੀ ਕਰਕੇ ਥੋੜੀ ਜਿਹੀ ਵਿਚਾਰੀ ਡਰਦੀ, ਇੱਧਰ ਹੀ ਝਾਕੀ ਜਾਂਦੀ ਹੈ। ਤੇ ਬੜੀ ਸੋਹਣੀ ਤੇ ਬੜੀ ਪਿਆਰੀ ਝੋਟੀ ਹੈ। ਤਾਂ ਦਿਲ ਤਾਂ ਇਹੋ ਜਿਹੀਆਂ ਝੋਟੀਆਂ ਨੂੰ ਐ ਕਰਦਾ ਹੁੰਦਾ ਤਾਂ ਵੀ ਆਪ ਕਿਹੜਾ ਨਾਂ ਲੈ ਲਈਏ, ਪਰ ਆਪਣਾ ਉਹ ਕੰਮ ਨਹੀਂ, ਠੀਕ ਹੈ, ਉਹ ਗੱਲ ਵੱਖਰੀ ਹੈ। ਵੀਡੀਓ ਤੋਂ ਪਹਿਲਾਂ ਜੇ ਕੋਈ ਬੰਦਾ ਪ੍ਰਮੋਸ਼ਨ ਕਰਵਾਉਂਦਾ ਪਸ਼ੂ ਦੀ, ਉਦੋਂ ਪਹਿਲਾਂ ਜੇ ਤਾਂ ਆਪਾਂ ਦੇਖ ਲਈਏ, ਭਾਵੇਂ ਦੀ ਆਪ ਸੌਦਾ ਕਰ ਲਈਏ, ਪਰ ਆਪਣਾ ਦਿਲ ਹੀ ਮੰਨਦਾ ਵੀ ਜਦੋਂ ਇੱਕ ਵਾਰੀ ਵੀਡੀਓ ਨੂੰ ਬੰਦੇ ਨੇ ਫੋਨ ਕੀਤਾ, ਫਿਰ ਆਪਾਂ ਕਿਤੇ ਯਾਰ ਦੋਸਤ ਨੂੰ ਵੀ ਨਹੀਂ ਦੱਸਿਆ ਵੀ ਝੋਟੀ ਖੜੀ ਹੈ, ਕਿਉਂਕਿ ਮੇਰਾ ਮਸਲਾ ਹੁੰਦਾ ਵੀ ਪਹਿਲਾਂ ਵੀਡੀਓ ਪਾਓ। ਬੰਦੇ ਦਾ ਵੀ ਸਿੱਧਾ ਡਾਇਰੈਕਟ ਹੈ, ਵਪਾਰੀ ਤੋਂ ਬੰਦਾ ਕੱਟ ਹੋ ਜਾਂਦਾ, ਡਾਇਰੈਕਟ ਬੰਦੇ ਨੇ ਆਉਣਾ, ਨਾ ਕੋਈ ਉਹਦੇ 'ਚ ਦਲਾਲੀ ਹੈ।
ਹਾਂ ਸਹੀ ਗੱਲ, ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ ਬਈ ਆਪਣਾ।
ਹਾਂ
ਆਪਣੇ ਆਪ ਦੇ ਤੁਸੀਂ ਦੇਖ ਲਓ ਘਰ ਦੇ ਪਸ਼ੂ ਨੇ, ਉੱਧਰ ਖੜੇ ਨੇ, ਆਹ ਖੜੇ ਨੇ, ਕੋਈ ਆਪਣਾ।
ਹਾਂ, ਨਹੀਂ ਨਹੀਂ, ਤੁਹਾਡਾ ਤਾਂ ਪਤਾ, ਆਪਾਂ ਭਰਾਵਾਂ ਨੂੰ ਦੱਸਦੇ ਸੀ ਵੀ ਵਪਾਰ ਵਾਲਾ ਕੰਮ ਨਹੀਂ ਤੇ ਨਾ ਹੀ ਵਪਾਰੀ ਵਾਲਾ ਕੰਮ ਦੂਜਾ ਹੁੰਦਾ।
ਹਾਂ
ਦੇਖੋ ਡਾਇਰੈਕਟ ਸੌਦੇ ਦਾ ਕੀ ਫਾਇਦਾ, ਤੁਹਾਨੂੰ ਚੰਗੀ ਚੀਜ਼ ਮਿਲ ਜਾਣੀ ਆ, ਬਾਈ ਨੂੰ ਜਿਹੜਾ 10-15 ਹਜ਼ਾਰ ਘੱਟ ਮਿਲਣਾ ਹੁੰਦਾ ਵਪਾਰੀ ਤੋਂ, ਬਾਈ ਨੂੰ ਉਹ ਵੱਧ ਮਿਲ ਜਾਣਾ।
ਉਹ ਹਾਂ
ਨਾਲੇ ਤਾਂ ਇਹਦੇ 'ਚ ਜਿਹੜਾ ਘਰੇ ਕਿਸਾਨ ਕਾਮਯਾਬ ਹੋ ਜਾਂਦਾ ਤੇ ਨਾਲੇ ਜਿਹੜਾ ਪਸ਼ੂ ਲਿਜਾਣ ਵਾਲਾ ਹੁੰਦਾ ਉਹ ਕਾਮਯਾਬ ਹੋ ਜਾਂਦਾ, ਕਿਉਂਕਿ ਵਪਾਰੀ ਵਾਲਾ ਸਿਸਟਮ ਹੋਰ ਹੁੰਦਾ, ਕਿਉਂਕਿ ਵਪਾਰੀ ਦਾ ਕਸੂਰ ਵਪਾਰੀ ਦਾ ਵੀ ਨਹੀਂ ਹੁੰਦਾ ਵਿਚਾਰੇ ਦਾ, ਕਿਉਂਕਿ ਉਹਨੇ ਪਸ਼ੂ ਲਿਆਂਦੇ ਹੁੰਦੇ ਆ ਗਾਹਾਂ ਤੋਂ ਵੀਰੇ, ਹਨਾ, ਕੀ ਪਤਾ ਪਸ਼ੂ ਕਿਹੜਾ ਕਿੱਦਾਂ ਦਾ ਨਿਕਲ ਜੇ।
ਹਾਂ ਹਾਂ ਬਈ,
ਪਰ ਜਿਵੇਂ ਬਾਈ ਨੇ ਦੱਸਿਆ ਵੀ ਬਾਈ ਐਂਡ ਤੱਕ ਚੋਈ ਚਲੋ, ਤੁਹਾਨੂੰ ਛੱਡਣੀ ਪਊ, ਦੋਨੇ ਪਾਸੇ ਚਲੋ, ਇੱਕ ਪਾਸੇ ਬਹਿ ਕੇ ਚਲੋ, ਦੁੱਧ ਦੀ ਤਸੱਲੀ, ਚਾਰੇ ਪਾਸੋਂ ਮੁੰਡੇ ਦੀ ਤਸੱਲੀ, ਠੀਕ ਹੈ।
ਹਾਂ ਬਈ, ਜ਼ਿੰਮੇਵਾਰੀ ਆਪਣੀ ਹਰ ਕੰਮ ਦੇ ਵਿੱਚੋਂ ਇਹਦੀ।
ਤੇ ਬਹੁਤ ਤੁਸੀਂ ਦੇਖੋ ਸ਼ੌਂਕ ਦੇਖੋ, ਜਿਹੜਾ ਬੰਦਾ ਬੈਂਕ ਦੀ ਮੈਨੇਜਰ ਦੀ ਜੌਬ ਛੱਡ ਕੇ ਆਪਦੇ ਐਨੀਮਲਾਂ ਦੇ ਵਿੱਚ ਆ ਜਾਂਦਾ। ਇੱਧਰ ਖੜੀਆਂ 4-5, ਇੱਧਰ ਬੈੜਾਂ ਖੜੀਆਂ, ਤੁਹਾਨੂੰ ਇਹ ਵੀ ਮੈਂ ਦਿਖਾ ਦਿਆਂ। ਝੋਟੀ ਦਾ ਤੁਸੀਂ ਦੇਖ ਲਈ, ਠੀਕ ਹੈ ਜੀ। ਆਹ ਕੱਟੀ ਤਿਆਰ ਕਰੀ ਜਾਂਦਾ ਬਾਈ, ਬਹੁਤ ਸੋਹਣੀ, ਠੀਕ ਹੈ ਜੀ, ਨਾਲ ਬੈੜਾਂ ਗੀਆਂ। ਤੇ ਜੇ ਦੂਜੇ ਪਾਸੇ ਜਾਈਏ ਤੇ ਉਧਰਲੇ ਪਾਸੇ ਵੀ ਜਿਹੜੇ 5-7 ਪਸ਼ੂ ਉਹ ਸ਼ੈੱਡ ਥੱਲੇ ਵੀ ਖੜੇ ਆ। ਤੇ ਬਾਈ ਨੂੰ ਅੱਗੇ ਗੱਲਾਂ ਕਰਨ ਲੱਗੇ, ਅੱਜ ਬਾਈ ਦਾ ਨੁਕਸਾਨ ਹੋ ਗਿਆ, ਭਾਰ ਪੈ ਗਿਆ ਸੀਗਾ, ਆਪਣਾ ਸੌਰੀ ਬੰਨ ਪੈ ਗਿਆ ਸੀਗਾ ਮੱਝ ਨੂੰ। ਬੰਨ ਪੈ ਕੇ ਤੇ ਵਿਚਾਰੀ ਅੱਜ ਤੀਜੇ ਕੁ ਦਿਨ ਚੱਲ ਗਈ। ਬਾਈ ਨੂੰ ਮੈਂ ਕਿਹਾ ਤੂੰ ਜੇ ਪਹਿਲਾਂ ਹੀ ਦੱਸਦਾ, ਆਪਾਂ ਵੀਡੀਓ ਵਾਲੇ ਦਿਨ ਗੱਲ ਹੋਈ, 3 ਦਿਨ ਹੋ ਗਏ, ਬਾਈ ਦਾ ਟਾਈਮ ਅੱਜ ਲੱਗਿਆ। ਬਾਈ ਨੂੰ ਮੈਂ ਕਿਹਾ ਆਪਾਂ ਮੱਝ ਮਰ ਨਹੀਂ ਦਿੰਦੇ ਸੀਗੇ। ਤੇ ਭਾਰ ਦੀ ਬਹੁਤ ਗਾਰੰਟੀ ਵਾਲੀ ਤੇ ਤਸੱਲੀ ਵਾਲੀ ਦਵਾਈ ਹੈਗੀ ਹੈ ਆਪਣਾ ਆਹ ਬੰਨ ਦੀ, ਤੇ ਭਾਰ ਦੀ ਤਾਂ ਹੈਗੀ ਹੈਗੀ ਆ, ਬੰਨ ਦੀ ਵੀ ਹੈਗੀ ਆ। ਤੇ ਇੱਕ ਜੇ ਕੋਈ ਰਿਪੀਟ ਕਰਦੀਆਂ ਮੈਸਾਂ, ਰਿਪੀਟ ਵਾਲਾ ਚੱਕਰ ਪੈ ਜਾਂਦਾ, ਉਹ ਵੀ ਹੈਗੀ ਆ, ਠੀਕ ਹੈ।
ਹਾਂ ਬਈ ਹਾਂ,
ਤੇ ਫਿਰ ਬਾਈ ਨੂੰ ਦੱਸਿਆ ਵੀ ਗਾਹਾਂ ਨੂੰ ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ, ਭੈਣ ਭਾਈ ਨੂੰ ਵੀ ਪ੍ਰੋਬਲਮ ਆਉਂਦੀ ਹੈ, ਕੋਈ ਬੰਨ ਦੀ ਆਉਂਦੀ ਹੈ, ਤਾਂ ਤੁਸੀਂ ਜੇ ਅੱਜ ਬੰਨ ਪੈ ਗਿਆ ਤੁਹਾਨੂੰ ਪਤਾ ਦੂਜੇ ਦਿਨ ਨਹੀਂ ਖੁੱਲਿਆ, ਤੇ 3 ਦਿਨਾਂ ਦੇ ਵਿੱਚ ਵਿੱਚ ਦੱਸ ਦਿਆ ਕਰੋ। ਉਹ ਕੰਮ ਨਾ ਕਰਿਆ ਕਰੋ ਵੀ 7 ਦਿਨ ਹੋ ਗਏ ਤਾਂ ਉਦੋਂ ਬਾਅਦ ਤੁਸੀਂ ਦੱਸਦੇ ਹੋ, ਉਦੋਂ ਬਾਅਦ ਤਾਂ ਕੰਮ ਹੋ ਜਾਂਦਾ, ਪੱਕ ਜਾਂਦਾ। ਪਰ ਜਿਹੜੀ ਮੱਝ ਦਾ ਅੱਜ ਪਤਾ ਲੱਗ ਗਿਆ ਤੁਹਾਨੂੰ ਵੀ ਬੰਨ ਜਾਂ ਰਾਤ ਦਾ ਗੋਹਾ ਨਹੀਂ ਕੀਤਾ, ਉਸੇ ਦਿਨ ਹੀ ਦਵਾਈ ਲਿਆ ਕੇ ਦੇ ਦਿਓ ਤਾਂ ਉਹਦੀ 2-3 ਘੰਟਿਆਂ 'ਚ ਖੁੱਲ੍ਹ ਜਾਂਦਾ।
ਕੰਮ ਪੱਕ ਜਾਂਦਾ।
ਤੇ ਜੇ ਮੱਝ ਨੂੰ ਪਤਾ ਲੱਗਿਆ ਅੱਜ ਬੰਨ੍ਹ ਆ ਤੇ ਕੱਲ੍ਹ ਬੰਨ੍ਹ ਆ ਵੀ 2 ਦਿਨ ਹੋ ਗਏ ਗੋਹਾ ਨਹੀਂ ਕੀਤਾ, ਅੱਜ ਦਵਾਈ ਦੇ ਦਿਓ ਤੇ ਰਾਤ ਨੂੰ 3-4 ਵਜੇ ਪਚਕਿਆਰੀਆਂ ਮਰਵਾ ਆਉਂਦੀ ਹੈ ਦਵਾਈ, ਹੈ ਨਾ। ਤੇ ਇੰਨਾ ਜ਼ਿਆਦਾ ਚੰਗਾ ਇਲਾਜ ਹੈ। ਤੇ ਕਿਉਂਕਿ ਜਿਹੜਾ ਦੂਜਾ ਇਲਾਜ ਹੈ ਨਾ, ਉਹ ਇੱਕ ਤਰ੍ਹਾਂ ਆਪਾਂ ਕਰਾਉਣ ਦੀ ਕੋਸ਼ਿਸ਼ ਤਾਂ ਕਰਦੇ ਹਾਂ, ਉਹਦੇ ਨਾਲ ਤਸੱਲੀ ਜੀ ਨਹੀਂ ਹੁੰਦੀ। ਤੇ ਠੀਕ ਹੈ ਜੀ ਵੀਰੇ, ਸਤਿ ਸ਼੍ਰੀ ਅਕਾਲ, ਧੰਨਵਾਦ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਓਕੇ ਬਾਈ, ਸਤਿ ਸ਼੍ਰੀ ਅਕਾਲ। 99152 72941, 72941।
99152 72941।
ਹਾਂਜੀ ਬਾਈ।
ਤੇ।